तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਅਪੋਸਟਲ ਜੀ, ਸਿਸਟਰ ਦਾ ਨਾਮ ਕਰਮਜੀਤ ਕੌਰ ਹੈ। ਇਹ ਸਿਸਟਰ ਨੀਵਾਂ ਇਲਾਕਾ ਅੰਨਗੜ੍ਹ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਤਿੰਨ ਸਾਲ ਪਹਿਲਾਂ ਇਹ ਸਿਸਟਰ ਨੂੰ ਬਾਥਰੂਮ ਆਉਣ ਵਿੱਚ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ ਤੇ ਜਦੋਂ ਵੀ ਬਾਥਰੂਮ ਕਰਦੇ ਤਾਂ ਇਹਨਾਂ ਨੂੰ ਦਰਦ ਹੁੰਦੀ। ਇੱਕ ਦਿਨ ਜਦੋਂ ਦਰਦ ਜ਼ਿਆਦਾ ਵਧੀ ਤਾਂ ਇਹਨਾਂ ਨੇ ਡਾਕਟਰ ਨੂੰ ਦਿਖਾਇਆ ਤੇ ਅਲਟਰਾਸਾਊਂਡ ਕਰਵਾਇਆ ਤਾਂ ਪਤਾ ਲੱਗਿਆ ਕਿ ਇਹਨਾਂ ਦੇ ਗੁਰਦਿਆਂ ਵਿੱਚ ਪੱਥਰੀਆਂ ਹਨ ਤੇ ਉਹ ਪੱਥਰੀ ਇਹਨਾਂ ਦੀ ਬਾਥਰੂਮ ਵਾਲੀ ਪਾਈਪ ਵਿੱਚ ਅੜੀ ਹੋਈ ਹੈ। ਇਹ ਸਿਸਟਰ ਨੂੰ ਡਾਕਟਰ ਨੇ ਡ੍ਰਿਪ ਲਗਾਈ ਤੇ ਗਲੂਕੋਜ਼ ਲੱਗਣ ਤੋਂ ਬਾਅਦ ਪ੍ਰੈਸ਼ਰ ਬਣਨ ਤੇ ਇਹ ਸਿਸਟਰ ਦੀ ਬਾਥਰੂਮ ਵਾਲੀ ਪਾਈਪ ਵਿੱਚੋਂ ਪੱਥਰੀ ਨਿਕਲੀ। ਇੱਕ ਸਾਲ ਬਾਅਦ ਦੁਬਾਰਾ ਸੇਮ ਪ੍ਰੋਬਲਮ ਇਹਨਾਂ ਦੇ ਹੋਈ ਤਾਂ ਫਿਰ ਦੁਬਾਰਾ ਇਹਨਾਂ ਦੇ ਡ੍ਰਿਪ ਲੱਗੀ ਤੇ ਡ੍ਰਿਪ ਦੁਆਰਾ ਪ੍ਰੈਸ਼ਰ ਨਾਲ ਇਹਨਾਂ ਦੇ ਪੱਥਰੀ ਨਿਕਲੀ। ਪੰਦਰਾਂ ਦਿਨ ਪਹਿਲਾਂ ਇਹਨਾਂ ਨੂੰ ਦੁਬਾਰਾ ਤੋਂ ਬਾਥਰੂਮ ਆਉਣ ਵਿੱਚ ਦਿੱਕਤ ਹੋਣੀ ਸ਼ੁਰੂ ਹੋ ਗਈ ਤੇ ਇਹਨਾਂ ਨੂੰ ਮਹਿਸੂਸ ਹੋਇਆ ਜਿਵੇਂ ਇਹਨਾਂ ਦੇ ਕੁਝ ਅੜਿਆ ਹੋਇਆ ਹੈ। ਇਹਨਾਂ ਨੇ ਦਰਦ ਦੀ ਮੈਡੀਸਿਨ ਖਾਧੀ ਪਰ ਕੋਈ ਫਰਕ ਨਹੀਂ ਪਿਆ। ਪਰ ਇਹ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਸ ਵਾਰ ਇਸ ਸਿਸਟਰ ਨੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕੀਤੀ ਕਿ ਪ੍ਰਭੂ, ਮੈਨੂੰ ਇਹ ਬਾਰ-ਬਾਰ ਦੀ ਦਰਦ ਤੋਂ ਛੁਟਕਾਰਾ ਦਿਓ। ਪਿਛਲੇ ਹਫਤੇ ਜਦੋਂ ਚਰਚ ਭਵਨ ਵਿੱਚ ਆਏ ਤਾਂ ਪ੍ਰਭੂ ਦੇ ਦਾਸ ਦੇ ਦੁਆਰਾ ਸਾਰੀ ਕਲੀਸਿਆ ਨੂੰ ਚਰਚ ਭਵਨ ਦਾ ANNOINTING OIL ਪੀਣ ਲਈ ਦਿੱਤਾ। ਤਾਂ ਜਦੋਂ ਇਹਨਾਂ ਨੇ ਉਹ ANNOINTING OIL ਪੀਤਾ ਤਾਂ ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਨੂੰ ਇੰਜ ਮਹਿਸੂਸ ਹੋਇਆ ਜਿਵੇਂ ANNOINTING OIL ਇਹਨਾਂ ਦੇ ਇਕੱਲੀ ਇਕੱਲੀ ਨਾੜੀ ਵਿੱਚ ਜਾ ਰਿਹਾ ਹੈ। ਅਗਲੇ ਦਿਨ ਦੁਬਾਰਾ ਇਹਨਾਂ ਦੀ ਪੱਥਰੀ ਦੀ ਦਰਦ ਹੋਣੀ ਸ਼ੁਰੂ ਹੋ ਗਈ, ਪਰ ਰਾਤ ਨੂੰ ਹੀ ਬਿਨਾਂ ਕਿਸੇ ਡ੍ਰਿਪ ਤੋਂ ਹੀ ਆਪਣੇ ਆਪ ਇਹਨਾਂ ਦੇ ਪੱਥਰੀ ਨਿਕਲ ਗਈ। ਹਾਲੇਲੂਇਆ। ਤੇ ਹੁਣ ਪੂਰੇ ਪੰਜ ਦਿਨ ਹੋ ਚੁੱਕੇ ਹਨ, ਇਹ ਸਿਸਟਰ ਪੱਥਰੀ ਦੀ ਹਰ ਦਰਦ ਤੇ ਗੁਰਦੇ ਦੀਆਂ ਪੱਥਰੀਆਂ ਤੋਂ ਪੂਰੀ ਤਰ੍ਹਾਂ ਫ੍ਰੀ ਹੋ ਚੁੱਕੇ ਹਨ। ਕਲੀਸਿਆ ਪ੍ਰਭੂ ਵਿੱਚ ਆਉਣ ਤੋਂ ਪਹਿਲਾਂ ਇਹ ਸਿਸਟਰ ਦੇ ਜਦੋਂ ਵੀ ਪੱਥਰੀ ਦੀ ਦਰਦ ਹੁੰਦੀ ਸੀ ਤਾਂ ਹਮੇਸ਼ਾ ਇਹਨਾਂ ਨੂੰ ਡ੍ਰਿਪ ਲਗਵਾ ਕੇ ਉਹ ਅੜੀ ਹੋਈ ਪੱਥਰੀ ਕਢਵਾਉਣੀ ਪੈਂਦੀ ਸੀ। ਪਰ ਹੁਣ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ, ਤਾਂ ਇਸ ਸਿਸਟਰ ਨੇ ਪੂਰੇ ਵਿਸ਼ਵਾਸ ਨਾਲ ਪਰਮੇਸ਼ਵਰ ਅੱਗੇ ਪ੍ਰਾਰਥਨਾ ਕੀਤੀ। ਤਾਂ ਜਦੋਂ ਸੰਡੇ ਮੀਟਿੰਗ ਵਿੱਚ ਪ੍ਰਭੂ ਦੇ ਦਾਸ ਦੇ ਦੁਆਰਾ ਦਿੱਤਾ ANNOINTING OIL ਪੀਤਾ ਤਾਂ ਇਹਨਾਂ ਨੇ ਪੂਰੇ ਵਿਸ਼ਵਾਸ ਨਾਲ ਉਹ ਆਇਲ ਪੀਤਾ ਤੇ ਪਰਮੇਸ਼ਵਰ ਨੇ ਇਕੱਲੀ ਇਕੱਲੀ ਨਾੜੀ ਇਹਨਾਂ ਦੀ ਸਾਫ਼ ਕੀਤੀ ਤੇ ਬਿਨਾਂ ਕਿਸੇ ਡ੍ਰਿਪ ਤੋਂ ਪੱਥਰੀ ਕੱਢੀ ਤੇ ਦਰਦ ਤੋਂ ਫ੍ਰੀ ਕੀਤਾ। ਹੁਣ ਪੂਰੇ ਪੰਜ ਦਿਨ ਤੋਂ ਪੱਥਰੀ ਦੀ ਹਰ ਦਰਦ ਤੇ ਪੱਥਰੀਆਂ ਤੋਂ ਫ੍ਰੀ ਹੋ ਚੁੱਕੇ ਹਨ ਤੇ ਬਾਥਰੂਮ ਆਉਣ ਵਿੱਚ ਵੀ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ। ਇਹ ਸਿਸਟਰ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ, ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ।